ਪੱਗ ਡੰਡੀ ਲੱਭਦੀ ਨਾ, ਉਸਨੇ ਖਾਕ ਬਥੇਰੀ ਛਾਣੀ। ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਇੱਕ ਜੋਕ ਜੁਦਾਈ ਦੀ ਘੁੱਟੀ ਖੂਨ ਜਿਗਰ ਦਾ ਚੂਸੇ, ਨਾ ਵਾਕਬ ਰਸਤੇ ਤੋਂ ਖਾਂਦੀ ਜਾਂਦੀ ਭੰਬਲ ਭੂਸੇ।
ਜੁਦਾਈ
ਧਾ ਮਾਰੀ ਅੰਬਰ ਨੇ, ਧਾ ਮਾਰੀ ਅੰਬਰ ਨੇ, ਉਸ ਦੀ ਸੁਣ ਕੇ ਦਰਦ ਕਹਾਣੀ। ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਪਿੱਛੋਂ ਡਰ ਦੁਸ਼ਮਣ ਦਾ, ਅੱਗੇ ਕੋਈ ਨਹੀਂ ਨਿਸ਼ਾਨਾ।
ਹਾਏ ਆ ਦੇਖ, ਅੱਗੇ ਕੋਈ ਨਹੀਂ, ਇਹ ਨਹੀਂ ਨਿਸ਼ਾਨਾ, ਛਾਂ ਵੀ ਨਾ ਸਾਥ ਰਹੀ, ਜਿੰਦੜੀ ਕੱਲੀ ਦੇਸ਼ ਬਗਾਨਾ।
ਛਾਪੀ ਨਾ ਸਾਥ ਰਹੀ, ਜ਼ਿੰਦਗੀ ਕੱਲੀ ਦੇਸ਼ ਬੇਗਾਨਾ।
ਕੋਈ ਸਾਥੀ ਮਹਿਰਮ ਨਾ, ਰੋਂਦੀ ਜਾਂਦੀ ਦਰਦ ਰੰਜਾਣੀ।
ਦੇਖੋ ਕਰਨੈਲ ਸਿੰਘ, ਵਾਹ ਕਰਨੈਲ ਸਿੰਘ,
ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਉਹ ਨੂਰ ਖੁਆ ਚੱਲੀ ਜਿਹੜਾ ਸੀ ਹੀਰਾ ਅਣਮੁੱਲਾ, ਇਹ ਬਾਗ ਬਹਾਰ ਖਿੜੀ ਧਰ ਗਿਆ ਪੱਟ ਖਿਜ਼ਾਂ ਦਾ ਬੁੱਲਾ।
ਉਹ ਨੂਰ ਹੀ ਸੀ ਬਾਗ ਬਹਾਰ ਧਰ ਗਿਆ ਪੱਟ ਖਿਜ਼ਾਂ ਦਾ ਬੁੱਲਾ। ਵੇਖ ਖਿਜ਼ਾਂ ਕਹਿੰਦਾ, ਖਿਜ਼ਾਂ
ਕੁਦਰਤ ਉਸ ਪ੍ਰਭੂ ਦੀ, ਕੁਦਰਤ ਉਸ ਪ੍ਰਭੂ ਦੀ, ਜਾਂਦੀ ਨਾ ਬੰਦੇ ਤੋਂ ਜਾਣੀ। ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਹੁਣ ਅਸੀਂ ਤਿੰਨੇ ਬੋਲਾਂਗੇ, ਚੌਲ ਜਿੰਨਾ ਫਰਕ ਨਹੀਂ ਆਊ।
ਸਨ ਵਫਾਦਾਰ ਫੌਜੀ ਨਿਉ ਕੇ ਦਿੰਦੇ ਰੋਜ਼ ਸਲਾਮੀ, ਮਰੇ ਬਾਅਦ ਬਾਦਸ਼ਾਹ ਦੇ ਸਾਰੇ ਹੋ ਗਏ ਨਿਮਕ ਹਰਾਮੀ।
ਸਾਰੇ ਦੁੱਧ
ਦੁੱਧ ਪੀ ਕੇ ਸੱਪ ਬਣ ਗਈ, ਦੁੱਧ ਪੀ ਕੇ ਸੱਪ ਬਣ ਗਈ, ਭੈੜੀ ਡੋਗਰਿਆਂ ਦੀ ਢਾਣੀ। ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਇੱਕ ਰਾਜ ਭਾਗ ਖੁੱਸਿਆ, ਦੂਜਾ ਪੁੱਤ ਦਾ ਪਿਆ ਵਿਛੋੜਾ।
ਖਬਰਾਂ ਕਿੱਥੋਂ ਲਿਖਦਾ ਸੀ? ਜਾਵਾ ਇਕਬਾਲ ਹੋਣੀ ਸਾਲੇ ਇਹਨੂੰ ਮਾੜਾ ਕਹਿੰਦਾ,
ਤੀਆ ਮੌਤ ਪਤਨੀ ਦੀ ਦਾ ਸੀਗਾ ਨਾਜ਼ੁਕ ਦਿਲ ਤੇ ਫੋੜਾ।
ਦਿਲ ਤੇ ਖੜ ਸਜਦੇ,
ਖੜ
ਸਜਦੇ ਕਰਦਾ ਸੀ ਜਿਸ ਨੂੰ ਪੰਜ ਦਰਿਆ ਦਾ ਪਾਣੀ।
ਇਹ ਵੀ ਯਾਦ ਹੈ ਮੈਨੂੰ।
ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।
ਦਰ ਦਰ ਭਿੱਖ ਮੰਗਦੀ ਐ, ਕੱਲ ਸੀ ਰਾਜ ਭਾਗ ਦੀ ਵਾਰਸ।
ਹਾਏ ਭਾਗ ਦੀ ਵਾਰਸ ਕੀਤਾ
ਵਾਹ!
ਕੀਤਾ ਗਦਾਰਾਂ ਨੇ ਫੁੱਟੀ ਕੌਡੋਂ ਸਸਤਾ ਪਾਰਸ।
ਗੱਦਾਰਾਂ ਨੇ ਸਸਤਾ ਪਾਰਸ। ਜਦ ਦੁਬਾਰਾ
ਜਦ ਮੋਤੀ ਵੰਡਦੀ ਸੀ, ਜਦ ਮੋਤੀ ਵੰਡਦੀ ਸੀ, ਚੇਤੇ ਆ ਗਈ ਯਾਦ ਪੁਰਾਣੀ।
ਚੇਤੇ
ਹਾਂ ਹਾਂ, ਆ ਗਈ ਯਾਦ ਪੁਰਾਣੀ, ਵਿੱਚ ਰੁਲਦੀ ਜੰਗਲ ਦੇ ਸੀ ਰਣਜੀਤ ਸਿੰਘ ਦੀ ਰਾਣੀ।